ਇੱਥੇ ਕੁਰਸੀਆਂ ਲੱਗੀਆਂ ਸੀ, ਇੱਥੇ ਸਾਰੇ ਬੈਠੇ ਸੀ। ਬੋਤਰੀ ਘੱਟੋ ਤੀਹ ਚਾਲੀ ਜਾਣੇ ਬੈਠੇ, ਇੱਕ ਜਣਾ ਨਹੀਂ। ਇਧਰੋਂ ਆਏ ਆ, ਪਰਨੇ ਪੁਰਨੇ ਬੰਨੇ, ਮੂੰਹ ਵਲੇਟੇ ਆ, ਹੈਲੋ ਹਾਈ ਕੀਤੀ, ਵੇਖਿਆ ਦੀਪੂ ਕਿੱਥੇ, ਦੋ ਪਿਸਟਲ ਕੱਢੇ ਤੇ ਠਾ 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 ਠਾ। ਜਿੱਦਾਂ ਸਿੱਧੂ ਮੂਸੇ ਵਾਲੇ ਕੇਸ ਚੋਂ ਉਹ ਕੇਕੜਾ ਫੜਿਆ ਗਿਆ ਸੀ, ਏਦਾਂ ਸਾਡੇ ਪਿੰਡੋਂ ਵੀ ਰੇਕੀ ਹੋਣੀ ਕਿ ਦੋ ਚਾਰ ਹਜ਼ਾਰ ਪੰਜ ਹਜ਼ਾਰ ਚ ਕਹਿੰਦੇ ਰੇਕੀ ਕੀਤੀ ਆ। ਉਹਨੂੰ ਪ- ਦੱਸਿਆ ਵੀ ਦੀਪੂ ਇੱਥੇ, ਦੀਪੂ ਕੋਲ ਸੰਦ ਕੋਲ ਕੋਈ ਨਹੀਂ ਆ, ਆਣ ਕੇ ਮਾਰ ਗਿਆ। ਉਹ ਤੇ ਕੁਦਰਤੀ ਬਚੇ ਆ। ਇਹਦੇ ਇੱਥੋਂ ਲੰਘੀਆਂ ਵਾ, ਕਿਹਦੇ ਇੱਥੋਂ ਲੰਘੀ, ਕਿਹਦੇ ਇੱਥੋਂ ਲੰਘੀ ਆ, ਇੱਕ ਦੇ ਇੱਥੋਂ ਲੰਘੀ, ਮਤ ਐਨ ਹੋ ਜਾਂਦੀ, ਉਹ ਵੀ ਮਰਦਾ ਸੀ। ਉਹ ਰੋਣ ਦੀ ਵਿਚਾਰੀ। ਉਹ ਏਡਾ ਸਾਡੇ ਪਿੰਡ ਦਾ ਬੰਦਾ, ਕਿਸੇ ਨੂੰ ਦੁੱਖ ਹੁੰਦਾ ਸੀ ਨਾ, ਇਹਨੇ ਕਹਿਣਾ ਵੀਰ ਮੈਨੂੰ ਦਸ ਹਜ਼ਾਰ ਚਾਹੀਦਾ, ਵੀਰ ਵੀਹ ਹਜ਼ਾਰ ਚਾਹੀਦਾ। ਇਹਨਾਂ ਦੇ ਘਰ ਬਣਾ ਕੇ ਦਿੱਤੇ, ਇਹਨਾਂ ਦੇ ਘਰ ਬਣਾ ਕੇ ਦਿੱਤੇ ਆ। ਕੋਈ ਨਹੀਂ ਆਇਆ, ਚੋਰੀ ਦਾ ਬੰਦਾ ਨਹੀਂ ਵੜਿਆ ਆਣ ਕੇ। ਆ ਪੁਲਿਸ ਵਾਲੇ ਆਣ ਕੇ ਗੇੜਾ ਜਿਹਾ ਮਾਰ ਜਾਂਦੇ ਆ, ਉੱਤੋਂ ਦੱਬੇ ਸਾਨੂੰ ਮਰੀ ਜਾਂਦੇ ਆ, ਐਨ ਹੋ ਜਾਓ, ਐਨ ਹੋ ਜਾਓ। ਕਿਉਂ ਅਸੀਂ ਕਿਉਂ ਨਹੀਂ ਖਲੋ ਸਕਦੇ? ਸਾਡਾ ਭਰਾ ਮਰਿਆ ਵਾ। ਇਹ ਸਾਡੇ ਪਿੰਡ ਵੱਲੋਂ ਨਹੀਂ ਹੈਗਾ, ਹੈਗਾ ਬਾਹਰੋਂ ਜੇ ਕੋਈ ਤਗੜਾ ਕੇਸ ਆ ਮਗਰ, ਕੋਈ ਤਗੜੀ ਪਾਵਰ। ਐਡਾ ਕੋਈ ਸਾਡੇ ਪਿੰਡ 'ਚ ਨਹੀਂ ਬੰਦਾ ਏਦਾਂ ਦਾ ਹੈਗਾ ਕੋਈ, ਪਰ ਪਾਵਰ ਕੋਈ ਤਗੜੀ ਹੈ ਜਿਹੜੇ ਸ਼ਰੇਆਮ ਬੰਦੇ ਮਾਰ ਗਿਆ। ਆਪਣੇ ਮੈਂ ਵੀ ਵੇਖਿਆ ਥੋੜਾ ਦੇਰ ਪਹਿਲਾਂ, ਉਹ ਬੰਬੀਹਾ ਗਰੁੱਪ ਨੇ ਲਿਆ ਵਾ ਵੀ ਉਹਨਾਂ ਨੇ ਕਿਹਾ ਵੀ ਇਦਾਂ ਮਤਲਬ ਵੀ ਰਾਣਾ ਕੰਦੇ ਵਾਲੇ ਨੂੰ ਮਾਰਿਆ ਵਾ ਤੇ ਇਹਨਾਂ ਪਾਰਟੀਆਂ ਕੀਤੀਆਂ, ਲੱਡੂ ਵੰਡੇ ਆ। ਉਹ ਅਸੀਂ ਇੰਸਟਾਗ੍ਰਾਮ ਤੇ ਵੇਖਿਆ, ਸ਼ਾਇਦ ਤੁਸੀਂ ਵੇਖਿਆ ਹੋਊਗਾ।
ਸੋ ਦੋਸਤੋ, ਅਜਨਾਲਾ ਦੇ ਪਿੰਡ ਲੱਖੂਵਾਲ 'ਚ ਮੌਜੂਦ ਹਾਂ, ਜਿੱਥੇ ਕਿ ਬੀਤੀ ਰਾਤ ਦੀਪੂ ਨਾਂ ਦੇ ਨੌਜਵਾਨ ਦਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਅੱਜ ਇਲੈਕਸ਼ਨ ਦਾ ਵੀ ਦਿ- ਦਿਨ ਸੀ। ਅੱਜ ਐਮਪੀ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਹੋ ਰਹੀਆਂ ਸਨ, VOTING ਪੋਲ ਹੋ ਰਹੀ ਸੀ, ਪਰ ਇਸ ਪਿੰਡ ਨੇ ਇੱਕ ਫੈਸਲਾ ਕੀਤਾ ਕਿ ਸਾਡੇ ਪਿੰਡ ਦੇ ਵਿੱਚ ਏਡੀ ਮੰਦਭਾਗੀ ਘਟਨਾ ਵਾਪਰ ਗਈ ਹੈ ਔਰ ਅੱਜ ਦੇ ਦਿਨ ਪਿੰਡ ਦਾ ਕੋਈ ਵੀ ਜਿਹੜਾ ਅ, ਅ, ਵਸਨੀਕ ਹੈ, ਉਹ ਵੋਟ ਪੋਲ ਨਹੀਂ ਕਰੇਗਾ। ਇੱਥੋਂ ਦੇ ਸਰਪੰਚ ਵਜੋਂ ਜਿਹੜੀ ਨੁਮਾਇੰਦਗੀ ਕਰਦੇ ਰਹੇ ਨੇ, ਸਰਪੰਚ ਜਗਤਾਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਬਾਕੀ ਸਾਰੇ ਪਿੰਡ ਵਾਸੀ ਨੇ। ਇਹਨਾਂ ਕੋਲ ਜਾਣਦੇ ਆ ਕਿ ਘਟਨਾ ਵਾਪਰੀ ਕਿਵੇਂ ਆ, ਕਾਰਨ ਕੀ ਬਣੇ ਆ। ਸਰਪੰਚ ਸਾਹਿਬ, ਘਟਨਾ ਤੇ ਬੜੀ ਮੰਦਭਾਗੀ ਹੈ। ਚਲੋ ਸਾਰਿਆਂ ਦਾ ਭਰਾ ਸੀ, ਹੱਸ ਖੇਡ ਕੇ ਮਿਲਦਾ ਸੀ।
ਹਾਂਜੀ।
ਕੀ ਤੁਹਾਨੂੰ ਅ, ਪਹਿਲਾਂ ਖਬਰ ਕੀ ਮਿਲੀ ਵੀ ਕੀ ਹੋਇਆ?
ਸਾਨੂੰ ਖਬਰ ਜੀ, ਅਸੀਂ ਤੇ ਪਿੰਡ ਦੇ ਵਿੱਚ ਐਵੇਂ ਵਿਚਰਨ ਦੇ ਤੇ ਇੱਥੇ ਬੈਠੇ ਹਨ ਤੇ ਸਾਨੂੰ ਇਹ ਤੋਂ ਪਤਾ ਲੱਗਾ ਕਿ ਬੀਬੀ ਦਾ ਫੋਨ ਗਿਆ ਵੀ ਕਹਿੰਦੇ ਵੀ ਦੀਪੂ ਤੇ ਗੋਲੀਆਂ ਵੱਜ ਗਈਆਂ। ਅਸੀਂ ਉੱਥੋਂ ਆਏ ਉਹਨਾਂ ਚਿਰ ਨੂੰ ਉਹਨਾਂ ਦੀਪੂ ਨੂੰ ਚੁੱਕ ਕੇ ਤੇ ਹਸਪਤਾਲ ਲੈ ਗਏ ਸੀ ਤੇ ਅਸੀਂ ਮਗਰੋਂ ਗਏ ਤੇ ਉਦੋਂ ਮਤਲਬ ਉਹ ਤੋਂ ਉੱਪਰ ਡਾਕਟਰ ਨੇ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਹੈ। ਤੇ
ਨਹੀਂ, ਸੋ ਆਪਣੇ ਘਰ ਦੇ ਬਾਹਰ ਇੱਥੇ ਹਵੇਲੀ ਦੇ ਬਾਹਰ ਬੈਠੇ ਸੀ, ਹੋਰ ਵੀ ਲਾਗੇ ਪਿੰਡ ਦੇ ਬੈਠੇ ਹੋਣਗੇ ਤੇ ਕਿਸੇ ਨੇ ਕੀ ਦੱਸਿਆ ਵੀ ਕੀ ਹੋਇਆ, ਕਿਵੇਂ ਕੋਈ ਆਇਆ?
ਆਹ ਬੰਦੇ ਹਾਂ, ਪਿੰਡ ਦੇ ਦਾ ਕਿਸੇ ਨੇ ਇਹੋ ਦੱਸਿਆ ਵੀ ਇੱਧਰੋਂ ਬੰਦੇ ਆਏ ਆ ਫਤਿਹਾਬਾਦ ਸਾਈਡ ਤੋਂ ਤੇ ਮੋਟਰਸਾਈਕਲ ਤੇ ਇਹਦੀ ਗੱਡੀ ਲੱਗੀ, ਗੱਡੀ ਦੇ ਨਾਲ ਅਗਲੇ ਪਾਸੇ ਉਹਨੇ ਮੋਟਰਸਾਈਕਲ ਖੜਾ ਕਰ ਦਿੱਤਾ ਤੇ ਮੋਟਰਸਾਈਕਲ ਗੱਡੀ ਦੇ ਨਾਲ ਨਾਲ ਹੀ ਆਣ ਕੇ ਦੀ ਕੁਰਸੀ ਦੇ ਉੱਤੇ ਖਲੋ ਕੇ ਇਹਦੇ ਸਿਰ ਤੇ ਗੋਲੀਆਂ ਤੇ ਧੌਣ ਤੇ ਗੋਲੀਆਂ ਮਾਰਤੀਆਂ।
ਜੀ।
ਅੱਠ ਗੋਲੀਆਂ ਲੱਗੀਆਂ ਇਹਨੂੰ, ਅੱਠ ਗੋਲੀਆਂ ਵੱਜੀਆਂ ਤੇ
ਅੱਠ ਗੋਲੀਆਂ। ਸੋ ਇਹ ਇਹ ਕੀ ਮੰਨਦੇ ਹੋ, ਲਾਅ ਐਂਡ ਆਰਡਰ ਦੀ ਸਥਿਤੀ ਕੀ ਆ, ਪੁਲਿਸ ਦੀ ਕੀ ਆ, ਕਿ ਇਹ ਦਿਨ ਦੇ ਦਿਨ ਦਿਹਾੜਾ, ਮੇਰਾ ਖਿਆਲ ਦਿਨ ਦਾ ਸਮਾਂ ਸੀ ਉਦੋਂ, ਸਵਾ ਕੁ ਅੱਠ ਦਾ ਟਾਈਮ ਸੀ, ਤੇ ਕਿੱਥੇ ਕ- ਢਿੱਲ ਰਹਿ ਗਈ?
ਅੱਧੇ ਸਵਾ ਕੁ ਅੱਠ ਦਾ ਟਾਈਮ ਹੈ। ਹਾਂਜੀ ਹਾਂਜੀ।
ਢਿੱਲ ਅਸੀਂ ਤਾਂ ਹੁਣ ਇਹ ਕਿ ਗਲਾਂ ਵੇਖੋ, ਜਿਹੜਾ ਹਥਿਆਰ ਨੇ ਸਾਡੇ ਤੇ ਜਮ੍ਹਾਂ ਹੋਏ ਸਾਰਿਆਂ ਦੇ, ਜਿਹੜੇ ਬੰਦੇ ਚੰਗੇ ਬੰਦੇ ਸਾਰਿਆਂ ਹਥਿਆਰ ਜਮ੍ਹਾਂ ਹੋਏ ਆ। ਇਹ ਤਾਂ ਕੋਈ ਨਜਾਇਜ਼ ਹੀ ਕਿਸੇ ਨੇ ਰੱਖਿਆ ਤੇ ਉਹਨੇ ਮਾਰੀਆਂ ਗੋਲੀਆਂ, ਕਿ ਮਾੜੇ ਮੋਟੇ ਬੰਦੇ ਦਾ ਕੰਮ ਨਹੀਂ ਗਾ ਇਹ।
ਮਤਲਬ ਕਿ ਇਹ ਵੀ ਮੰਨਿਆ ਜਾ ਸਕਦਾ ਵੀ ਨਜਾਇਜ਼ ਹਥਿਆਰ ਹੋਏਗਾ।
ਅਨਿਆ- ਇਹ ਨਜਾਇਜ਼- ਪੁਲਿਸ ਨੇ ਜੋ ਵੇਖਿਆ, ਉਹਨੇ ਆਖਿਆ ਨੌਂ ਨੌਂ ਐਮ ਐਮ ਦੀਆਂ ਗੋਲੀਆਂ ਨੇ ਤੇ ਨਜਾਇਜ਼ ਹਥਿਆਰ ਆ।
ਠੀਕ ਹੈ।
ਹਾਂਜੀ।
ਹੁਣ ਅੱਜ ਦਾ ਅੱਜ ਦੀਪੂ ਨੇ ਬੜੀ ਵੱਡੀ, ਜੇ ਰੱਬ ਨਾ ਕਰਦਾ ਜਿਉਂਦਾ ਰਹਿੰਦਾ ਤਾਂ ਜਿੱਦਾਂ ਉਦੋਂ ਇੱਥੇ ਰੈਲੀ ਕੀਤੀ ਸੀ, ਬੜੀ ਵੱਡੀ ਭੂਮਿਕਾ ਵੋਟ ਪੋਲ ਕਰਨ ਦੇ ਵਿੱਚ ਕਰਨੀ ਸੀ।
ਹਾਂਜੀ। ਹਾਂਜੀ।
ਅੱਜ ਕਿਤੇ ਨਾ ਕਿਤੇ ਘਾਟ ਮਹਿਸੂਸ ਹੋ ਰਹੀ ਹੈ ਵੀ ਸਾਰਾ ਪਿੰਡ ਹੀ ਸਦਮੇ 'ਚ।
ਬਹੁਤ ਜੀ, ਇਸ ਕਰਕੇ ਸਾਰਾ ਪਿੰਡ ਸਦਮੇ 'ਚ ਆ। ਇਸੇ ਕਰਕੇ ਲੋਕਾਂ ਨੇ ਹੋਰ ਕੋਈ ਇਹਨਾਂ ਕੋਈ ਗੌਰਮੈਂਟ ਦੇ ਖਿਲਾਫ ਨਹੀਂ ਗਏ, ਇਹਨਾਂ ਨੇ ਸਦਮੇ ਕਰਕੇ ਤੇ ਇਹਨਾਂ ਨੇ ਵੋਟਾਂ ਪਾਉਣੀਆਂ ਬੰਦ ਕੀਤੀਆਂ ਵੀ ਅਸੀਂ ਵੋਟ ਨਹੀਂ ਪਾਉਣੀ, ਸਾਡਾ ਪਿੰਡ ਦਾ ਇੱਕ ਮੁੱਖ ਬੰਦਾ ਮਾਰਿਆ ਗਿਆ।
ਹੂੰ। ਅਭੀ ਨੌਜਵਾਨ ਚਿਹਰਾ ਸੀ।
ਨੌਜਵਾਨ ਦਾ ਪੈਂਤੀ ਸਾਲ ਦੀ ਉਮਰ ਸੀ ਸਾਰੀ ਤੇ ਉਹ ਮਾਰਿਆ ਗਿਆ, ਤੇ ਇਹ ਕਰਕੇ ਅਸੀਂ ਵੋਟਾਂ ਨਹੀਂ ਪਾਉਣੀਆਂ।
ਹੂੰ। ਮਤਲਬ ਕਿ ਅ, ਕਿਸੇ ਵੀ ਅਫਵਾਹ ਤੇ ਕੋਈ ਨਾ ਯਕੀਨ ਕਰੇ, ਨਾ ਤੇ ਗਵਰਨਮੈਂਟ ਨਾਲ ਰੋਸ ਹੈ, ਨਾ ਸਰਕਾਰ ਨਾਲ, ਸੌਰੀ, ਨਾ ਗਵਰਨਮੈਂਟ ਨਾਲ, ਨਾ ਪੁਲਿਸ ਪ੍ਰਸ਼ਾਸਨ ਨਾਲ।
ਨਾ ਕਿਸੇ ਤੇ ਹਾਂ, ਨਹੀਂ, ਅਹ, ਅਫਵਾਹ ਤੇ ਵੀ ਕੋਈ ਗੱਲ ਨਹੀਂ, ਬਾਕੀ ਨਾ ਗੌਰਮੈਂਟ ਤੇ ਕੋਈ ਇਤਰਾਜ਼ ਹੈ ਵੀ ਹੁਣ ਅਣਪਛਾਤਾ ਤੇ ਬੰਦਾ ਮਾਰ ਗਿਆ, ਹੁਣ ਇਤਰਾਜ਼ ਕਿਤੇ ਹੋ ਸਕਦਾ, ਕਿਤੇ ਇਤਰਾਜ਼ ਕਰ ਸਕਦੇ ਆਪਾਂ। ਤੇ ਇਹ ਆ ਵੀ ਅਸੀਂ ਉਹ ਇਹ ਇਹ- ਇਹਨਾਂ ਆਪਣੇ ਵੱਲੋਂ ਅਫਸੋਸ ਦੇ ਕਰਕੇ ਹੀ ਇਹਨਾਂ ਵੀ ਵੋਟ ਨਹੀਂ ਪਾਉਣੀ।
ਬਾੜ ਸਾਹਿਬ, ਇੱਕ ਤੇ ਨਹੀਂ ਵੱਜੀਆਂ, ਪੰਜਾਂ ਛੇਆਂ ਦੀਆਂ ਗੋਲੀਆਂ ਵੱਜੀਆਂ ਵਾ।
ਸੋ ਸੋ ਜੀ ਹਾਂਜੀ,
ਉਹ ਤਾਂ ਕੁਦਰਤੀ ਬਚੇ ਆ ਬਾੜ ਸਾਹਿਬ, ਪੰਜਾਂ ਛੇਆਂ ਜਣਿਆਂ ਦੇ, ਉਹ ਤਾਂ ਕੁਦਰਤੀ ਬਚੇ ਆ।
ਕਿੰਨਿਆਂ ਦੇ?
ਕਿਤੇ ਇੱਥੋਂ ਲੰਘੀਆਂ ਵਾ, ਕਿਤੇ ਇੱਥੋਂ ਲੰਘੀ, ਕਿਤੇ ਇੱਥੋਂ ਲੰਘੀ ਆ, ਇੱਕ ਤੇ ਇੱਥੋਂ ਲੰਘੀ ਮਸ ਐਨ ਹੋ ਜਾਂਦੀ, ਉਹ ਵੀ ਮਰਦਾ ਸੀ।
ਹਾਂ, ਬਿਲਕੁਲ।
ਠੀਕ ਹੈ, ਪੰਜ ਛੇ ਜਣੇ ਜਾਣ ਵਾਲੇ ਸੀ, ਪਰ ਮੰਨਾ ਵੀ ਕਈ ਤਾਂ ਪਛਾਣ ਡਿੱਗੇ ਆ ਕੁਰਸੀ ਤੋਂ ਹੀ, ਤੇ ਸ਼ਾਇਦ ਇਹ ਵੀ ਡਿੱਗ ਜਾਂਦਾ ਤੇ ਬਚ ਜਾਂਦਾ।
ਹੂੰ ਹੂੰ।
ਸਾਡੇ ਪਿੰਡ 'ਚ ਜਿੱਡਾ ਤਗੜਾ ਕੰਮ ਹੋਇਆ ਨਾ, ਲਾਗੇ ਚਾਗੇ ਅਜੇ ਤੱਕ ਨਹੀਂ ਹੋਇਆ। ਅਸੀਂ ਇਨਸਾਫ ਸਾਨੂੰ ਚਾਹੀਦਾ ਵਾ। ਅਸੀਂ ਨਾ ਹਾਈ ਕੋਰਟ ਤੱਕ ਵੀ ਜਾਵਾਂਗੇ। ਅਸੀਂ ਜਿਹੜਾ ਵੀ ਇੱਥੇ ਐਮਪੀ ਬਣਿਆ, ਸਾਡੇ ਪਿੰਡ ਦੀ ਇਲੈਕਸ਼ਨ ਨਹੀਂ ਹੁੰਦੀ, ਅਸੀਂ ਉਹਨੂੰ ਐਮਪੀ ਨਹੀਂ ਮੰਨਣਾ। ਸਾਨੂੰ ਪਹਿਲਾਂ ਇਨਸਾਫ ਦਿਓ, ਫਿਰ ਸਾਨੂੰ ਅਸੀਂ ਵੋਟ ਪਾਵਾਂਗੇ ਪਿੰਡ ਦੀ, ਫਿਰ ਵੇਖਾਂ ਕਿਹੜਾ ਐਮਪੀ ਬਣਦਾ। ਜਦੋਂ ਸਾਡੇ ਪਿੰਡ ਦੀ VOTING ਨਹੀਂ ਹੋਣੀ, ਅਸੀਂ ਐਮਪੀ ਕਿੱਦਾਂ ਮੰਨ ਲਾਂਗੇ ਕਿਸੇ ਨੂੰ?
ਸੋ ਆਏ ਨੇ ਜਿਹੜੇ ਉਮੀਦਵਾਰ ਖੜੇ ਨੇ ਵੱਖ-ਵੱਖ ਪਾਰਟੀਆਂ ਦੇ?
ਕੋਈ ਨਹੀਂ ਆ ਜੀ, ਕੋਈ ਨਹੀਂ ਆਇਆ।
ਕੋਈ ਨਹੀਂ, ਕੋਈ ਨਹੀਂ ਆਇਆ।
ਇੱਕ ਚੋਨੀ ਦਾ ਬੰਦਾ ਨਹੀਂ ਵੜਿਆ ਆਣ ਕੇ। ਆ ਪੁਲਿਸ ਵਾਲੇ ਆਣ ਕੇ ਗੇੜਾ ਜਿਹਾ ਮਾਰ ਜਾਂਦੇ ਆ, ਉੱਤੋਂ ਦੱਬੇ ਸਾਨੂੰ ਮਰੀ ਜਾਂਦੇ ਆ, ਐਨ ਹੋ ਜਾਓ, ਐਨ ਹੋ ਜਾਓ। ਕਿਉਂ ਅਸੀਂ ਕਿਉਂ ਨਹੀਂ ਖਲੋ ਸਕਦੇ? ਸਾਡਾ ਭਰਾ ਮਰਿਆ ਵਾ, ਮੋਹਤਬਰ ਬੰਦਾ ਸੀ ਸਾਡੇ ਪਿੰਡ ਦਾ, ਉਹਨੇ ਸਰਪੰਚ ਬਣਾਉਣਾ ਸੀ ਗਾਂ ਨੂੰ।
ਸਹੀ ਗੱਲ।
ਸਾਰੇ ਪਿੰਡ ਉਹਨਾਂ ਨਾਲ ਸਹਿਮਤ ਸੀ।
ਤੇ ਸੋ ਤੁਹਾਡੇ ਪਿੰਡ ਦੇ ਵੀ ਵਿਧਾਇਕ ਰਹੇ ਨੇ, ਸਾਬਕਾ ਵਿਧਾਇਕ, ਕੋਈ ਨਹੀਂ ਪਹੁੰਚਿਆ?
ਮੈਂ ਨਾ ਸਾਡੇ ਪਿੰਡ ਦਾ ਵਿਧਾਇਕ ਦਾ ਜਿਹੜਾ ਪਿੰਡ ਨਹੀਂ ਵੜਿਆ, ਕਾਹਦਾ ਵਿਧਾਇਕ ਆ ਉਹ? ਉਹਨਾਂ ਨੂੰ ਪਤਾ ਵੀ ਤੇਰੇ ਪਿੰਡ 'ਚ ਏਡਾ ਵੱਡਾ ਕੰਮ ਹੋ ਗਿਆ, ਪੰਜਾਂ ਛੇਆਂ ਦੇ ਗੋਲੀਆਂ ਵੱਜੀਆਂ ਵਾ, ਤੂੰ ਆ ਇੱਕ ਪਤਾ ਤਾਂ ਕਰ ਪਿੰਡ 'ਚ ਕੀ ਹੋਇਆ। ਕੋਈ ਨਹੀਂ ਵੜਿਆ ਜੀ, ਨਾ ਧਾਰੀ ਧਾਰੀਵਾਲ ਸਾਹਿਬ ਵੜੇ, ਨਾ ਕੋਈ ਅਕਾਲੀ ਦਲ, ਨਾ ਕੋਈ, ਕੋਈ ਨਹੀਂ ਵੜਿਆ।
ਨਾ ਕੋਈ ਅਕਾਲੀ ਦਾ, ਕਾਂਗਰਸੀ ਦਾ ਭਰਾ?
ਮੁਲਾਜ਼ਮ ਹੀ ਆ ਰਹੇ ਬਸ,
ਹਾਂਜੀ,
ਮੁਲਾਜ਼ਮ ਹੀ ਆ ਰਹੇ, ਹੋਰ ਕੋਈ ਨਹੀਂ ਆਇਆ।
ਮੁਲਾਜ਼ਮ ਹੀ ਆ ਰਹੇ ਜੀ।
ਮੁਲਾਜ਼ਮ ਹੀ ਆ ਰਹੇ ਆ।
ਹਾਂਜੀ।
ਹਾਂਜੀ। ਮੁਲਾਜ਼ਮ ਕੀ ਭਰੋਸਾ ਦਿੰਦੇ?
ਭਰੋਸਾ ਤੁਹਾਨੂੰ ਪਤਾ ਹੀ ਹੈ ਜੇ ਭਰੋਸੇ ਨਾਲ ਕੀ ਹੋਣਾ।
ਮੁਲਾਜ਼ਮ ਤੇ ਸਰ ਭਰੋਸਾ ਇਹੋ ਦਿੰਦੇ ਵੀ ਤੁਹਾਨੂੰ ਇਨਸਾਫ ਮਿਲੇਗਾ, ਪਰ ਸਾਨੂੰ ਇਨਸਾਫ ਚਾਹੀਦਾ। ਸਾਡਾ ਭਰਾ ਸੀ, ਹਰ ਇੱਕ ਨਾਲ ਤੁਰਦਾ ਸੀ, ਸਾਡੀ ਮਦਦ ਵੀ ਕਰਦਾ ਸੀ, ਹਰ ਇੱਕ ਕੰਮ 'ਚ ਮਦਦ ਕਰਦਾ ਸੀ। ਸਾਨੂੰ ਅਫਸੋਸ ਹੈ, ਇਸੇ ਕਰਕੇ ਅਸੀਂ ਵੋਟਿੰਗ ਨਹੀਂ ਕੀਤੀ।
ਮੈਂ ਤੁਹਾਨੂੰ ਇੱਥੋਂ ਤੱਕ ਕਹਿੰਦਾ ਸਾਡੇ ਪਿੰਡੋਂ ਰੇਕੀ ਵੀ ਹੋਈ ਜੀ।
ਅੱਛਾ।
ਮੈਂ ਪੱਕਾ ਕਹਿਣਾ ਸਾਡੇ ਪਿੰਡੋਂ ਰੇਕੀ ਹੋਈ ਜੇ। ਜਿੱਦਾਂ ਸਿੱਧੂ ਮੂਸੇ ਵਾਲੇ ਕੇਸ ਚ ਉਹ ਕੇਕੜਾ ਫੜਿਆ ਗਿਆ ਸੀ, ਏਦਾਂ ਹੀ ਸਾਡੇ ਪਿੰਡੋਂ ਵੀ ਰੇਕੀ ਹੋਣੀ ਕਿ ਦੋ ਚਾਰ ਹਜ਼ਾਰ ਪੰਜ ਹਜ਼ਾਰ ਚ ਕਹਿੰਦੇ ਰੇਕੀ ਕੀਤੀ ਆ। ਉਹਨੂੰ ਪ- ਦੱਸਿਆ ਵੀ ਦੀਪੂ ਇੱਥੇ, ਦੀਪੂ ਕੋਲ ਸੰਦ ਕੋਲ ਕੋਈ ਨਹੀਂ ਆ, ਆਣ ਕੇ ਮਾਰ ਗਏ ਆ। ਇੱਥੇ ਇੱਥੇ ਆ ਜਿੱਥੇ ਸਾਰੇ ਆਪਾਂ ਖਲੋਤੇ ਆ ਨਾ, ਇੱਥੇ ਕੁਰਸੀਆਂ ਲੱਗੀਆਂ ਸੀ, ਇੱਥੇ ਸਾਰੇ ਬੈਠੇ ਸੀ।
ਬੋਤਰੀ ਘੱਟੋ ਤੀਹ ਚਾਲੀ ਜਾਣੇ ਬੈਠੇ, ਇੱਕ ਜਣਾ ਨਹੀਂ। ਤੇ ਆਣ ਕੇ ਇਧਰੋਂ ਆਏ ਆ ਤੇ ਆਣ ਕੇ ਪਰਨੇ ਪਰਨੇ ਬੰਨੇ, ਮੂੰਹ ਵਲੇਟੇ ਆ, ਹੈਲੋ ਹਾਈ ਕੀਤੀ, ਵੇਖਿਆ ਦੀਪੂ ਕਿੱਥੇ, ਦੋ ਪਿਸਟਲ ਕੱਢੇ ਤੇ ਠਾ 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 ਠਾ।
ਸੋ ਸਰਪੰਚ ਸਾਹਿਬ, ਕਾਰਨ ਕੀ ਮੰਨਦੇ ਹੋ ਕਤਲ ਕਿਉਂ ਦਿਨ ਦਿਹਾੜੇ? ਦੀਪੂ ਦੀ ਏਡੀ ਕਿਹਦੇ ਨਾਲ ਕੀ ਰੰਜਿਸ਼ ਹੋ ਸਕਦੀ?
ਇੱਥੇ ਕਿਸੇ ਰੰਜਿਸ਼ ਨਹੀਂ ਐਡੀ, ਤਾਂ ਹੀ ਤੇ ਬਿਨਾਂ ਹਥਿਆਰ ਤੋਂ ਨਹੀਂ ਤੇ ਉਹ ਅੰਦਰ ਵੀ ਬਹਿ ਸਕਦਾ ਹੈ। ਇਹ ਪਿੰਡ ਵਿੱਚ ਰੰਜਿਸ਼ ਕੋਈ ਨਹੀਂ ਇਹਦੀ।
ਨਹੀਂ, ਬਾਹਰ ਵੀ ਕਿਸੇ ਨਾਲ, ਕਿਉਂਕਿ ਮੈਂ ਤੁਹਾਨੂੰ ਆਮ ਹੀ ਵਿਚਰਦਾ ਵੇਖੀਦਾ, ਦਸ ਦਿਨ ਪਹਿਲਾਂ ਹੀ ਇੱਥੇ ਰੈਲੀ ਕੀਤੀ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਉਹ ਤੇ ਇਹ ਰੋਜ਼ ਦਸ ਗਿਆਰਾਂ ਵਜੇ ਰਾਤ ਨੂੰ ਇਕੱਲਾ ਜਾਂਦਾ ਹੈ।
ਹਾਂ,
ਜੇ ਕੋਈ ਹੋ ਤੇ ਉਹ ਆਪਣੇ ਕੋਈ ਬੰਦੋਬਸਤ ਕਰਦਾ ਜਾਂ ਗਨਮੈਨ ਲੈਂਦਾ ਕੋਈ। ਉਹ ਤੇ ਉਹਨੇ ਕੋਈ ਪਿੰਡ 'ਚ ਕੋਈ ਗੱਲ ਦੀ ਗੱਲ ਨਹੀਂ, ਬੱਚੇ ਦੇ ਹਰ ਇੱਕ ਬੱਚੇ ਨਾਲ ਪਿਆਰ, ਸਤਿ ਸ੍ਰੀ ਅਕਾਲ ਸਾਰੀ ਕੋਈ ਗੱਲ।
ਹਰ ਇੱਕ ਪਿੰਡ ਨਾਲ, ਬੱਚੇ ਨਾਲ, ਜਨਾਨੀ ਨਾਲ, ਬੰਦੇ ਨਾਲ, ਹਰ ਇੱਕ ਨਾਲ ਪਿਆਰ।
ਜਿਹੜਾ ਜਿਹੜਾ ਸੋਸ਼ਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਕੁਝ ਸਕਰੀਨਸ਼ਾਟ ਵੀ ਮੈਂ ਮਾਰਿਆ ਜੀ, ਮੈਂ ਮਾਰਿਆ, ਉਹਨੂੰ ਕਿਵੇਂ ਵੇਖਦੇ?
ਉਹਦਾ ਕਿ ਸਾਨੂੰ ਤਾਂ ਮਨ ਚਲਾਉਣਾ ਨਹੀਂ ਆਉਂਦਾ ਕੋਈ ਸੋਸ਼ਲ ਮੀਡੀਆ ਦਾ, ਮੈਨੂੰ ਨਹੀਂ ਉਹਦਾ ਸਮਝ ਲੱਗਦੀ ਤੇ ਪਰ ਤੇ ਉਹ ਪਤਾ ਨਹੀਂ।
ਉਹ ਇੰਸਟਾਗ੍ਰਾਮ ਤੇ ਲਿਆ ਬੰਬੀਆ ਗਰੁੱਪ ਨੇ, ਇੰਸਟਾਗ੍ਰਾਮ ਤੇ ਲਿਆ ਵੀ ਬੰਬੀਆ ਗਰੁੱਪ ਨੇ, ਮੈਂ ਵੀ ਵੇਖਿਆ ਥੋੜਾ ਦੇਰ ਪਹਿਲਾਂ।
ਹਾਂਜੀ ਹਾਂਜੀ। ਅੱਛਾ,
ਉਹ ਬੰਬੀਆ ਗਰੁੱਪ ਨੇ ਲਿਆ ਵਾ ਵੀ ਉਹਨਾਂ ਨੇ ਕਿਹਾ ਵੀ ਇਦਾਂ ਮਤਲਬ ਵੀ ਰਾਣਾ ਕੰਦੇ ਵਾਲੇ ਨੂੰ ਮਾਰਿਆ ਵਾ ਤੇ ਇਹਨਾਂ ਪਾਰਟੀਆਂ ਕੀਤੀਆਂ, ਲੱਡੂ ਵੰਡੇ ਆ। ਉਹ ਅਸੀਂ ਇੰਸਟਾਗ੍ਰਾਮ ਤੇ ਵੇਖਿਆ, ਸ਼ਾਇਦ ਤੁਸੀਂ ਵੇਖਿਆ ਹੋਊਗਾ।
ਮਤਲਬ ਉਹਨੂੰ ਆਪਾਂ ਵੈਰੀਫਾਈ ਨਹੀਂ ਨਾ ਕਰ ਸਕਦੇ, ਉਹ ਇੱਕ ਸਕਰੀਨਸ਼ਾਟ ਹੀ ਘੁੰਮਦਾ ਪਿਆ, ਅਫਵਾਹ ਹੀ ਹੈ ਇੱਕ।
ਹਾਂਜੀ, ਪਰ ਉਹ ਹੁਣ ਰੱਬ ਹੀ ਜਾਣੇ, ਹੁਣ ਵੇਖੋ ਕੀ ਕਰ ਸਕਦੇ ਆ।
ਸੋ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਰੋਸ ਆ ਵੀ ਤੁਹਾਡਾ ਭਰਾ ਹੈ।
ਰੋਸ ਹੈ ਵੀਰ ਜੀ, ਸਾਰਾ ਰੋਸ ਆ। ਵੇਖੋ ਬੱਚਾ ਬੱਚਾ ਆਹ ਵੇਖੋ, ਨਿੱਕੀ ਨਿੱਕੀ ਧੀਆਂ ਧਿਆਣੀਆਂ ਸਾਡੀਆਂ, ਨਿੱਕੇ ਨਿੱਕੇ ਬੱਚੇ ਆਏ ਆ, ਉਹ ਰੋਣ ਦੀ ਵਿਚਾਰੀ।
ਹਾਂ ਹਾਂ, ਬੱਚੀ ਬੱਚੀ ਵੀ ਰੋ ਰਹੀ ਹੈ। ਹੂੰ।
ਉਹ ਏਡਾ ਸਾਡੇ ਪਿੰਡ ਦਾ ਬੰਦਾ, ਕਿਸੇ ਨੂੰ ਦੁੱਖ ਹੁੰਦਾ ਹੀ ਨਾ, ਇਹਨੇ ਕਹਿਣਾ ਵੀਰ ਮੈਨੂੰ ਦਸ ਹਜ਼ਾਰ ਚਾਹੀਦਾ, ਵੀਰ ਵੀਹ ਹਜ਼ਾਰ ਚਾਹੀਦਾ। ਕਈਆਂ ਨੂੰ ਤੇ ਘਰ ਬਣਾ ਕੇ ਦਿੱਤੇ, ਕਈਆਂ ਨੂੰ ਤੇ ਘਰ ਬਣਾ ਕੇ ਦਿੱਤੇ ਆ,
ਇੱਧਰ ਆ ਜਾ।
ਕਈਆਂ ਨੂੰ ਘਰ ਬਣਾ ਕੇ ਦਿੱਤੇ, ਇੱਥੇ ਗਰੀਬਾਂ ਨੂੰ ਘਰ ਵੀ ਬਣਾ ਕੇ ਦਿੱਤੇ ਆ।
ਬਲਕਿ ਕਿਤੇ ਉਹ ਇਹ ਤਾਂ ਨਹੀਂ ਪਾਰਟੀ ਬਦਲਦਾ ਕਰਕੇ ਜਾਂ ਕੋਈ ਇਹੋ ਜਿਹੀਆਂ ਗੱਲਾਂ?
ਨਹੀਂ, ਇਹ ਸਾਡੇ ਪਿੰਡ ਵੱਲੋਂ ਨਹੀਂ ਹੈਗਾ, ਹੈਗਾ ਬਾਹਰੋਂ ਜੇ ਕੋਈ ਤਗੜਾ ਕੇਸ ਆ ਮਗਰ, ਕੋਈ ਤਗੜੀ ਪਾਵਰ। ਐਡਾ ਕੋਈ ਸਾਡੇ ਪਿੰਡ 'ਚ ਨਹੀਂ ਬੰਦਾ ਏਦਾਂ ਦਾ ਹੈਗਾ ਕੋਈ, ਪਰ ਪਾਵਰ ਕੋਈ ਤਗੜੀ ਹੈ ਜਿਹੜੇ ਸ਼ਰੇਆਮ ਬੰਦੇ ਮਾਰ ਗਿਆ।
ਸੋ ਸਰਪੰਚ ਸਾਹਿਬ, ਕੀ ਮੰਗ ਕਰਦੇ ਹੋ?
ਅਸੀਂ ਮੰਗ ਤਾਂ ਪ੍ਰਸ਼ਾਸਨ ਕਰਦੇ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਤੇ ਜਿਹੜਾ ਬੰਦਾ ਫੜਿਆ ਜਾਂਦਾ ਉਹ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜੀ। ਅ- ਅਜੇ ਤੱਕ ਪੁਲਿਸ ਨੇ ਕੋਈ ਦੱਸਿਆ, ਕੋਈ ਸੁਰਾਗ ਮਿਲਿਆ ਹੋਵੇ?
ਨਹੀਂ, ਪੁਲਿਸ ਤੇ ਇਹੋ ਕਹਿੰਦੀ ਹੈ ਵੀ ਅਸੀਂ ਅੱਜ ਬਿਜੀ ਹਾਂ, ਵੋਟਾਂ 'ਚ ਬਿਜੀ ਹਾਂ, ਅਸੀਂ ਕੱਲ੍ਹ ਤੋਂ ਟੀਮਾਂ ਲਾਤੀਆਂ ਨੇ, ਉੱਥੇ ਟੀਮਾਂ ਲਾਤੀਆਂ, ਉੱਥੇ ਟੀਮਾਂ ਲਾਤੀਆਂ, ਤੇ ਇਹੋ ਸਾਨੂੰ ਆਖ ਕੇ ਚੱਲ ਜਾਂਦੇ।
ਨਹੀਂ, ਇੱਕ ਪਿੰਡ ਦਾ ਇੱਕ ਇਹ ਆਗੂ ਮਾਰਿਆ ਗਿਆ, ਇੱਕ ਨੌਜਵਾਨ ਮਾਰਿਆ ਗਿਆ, ਤੇ ਪੁਲਿਸ ਕੋਲ ਕੀ ਆਪਣੇ ਟੀਮਾਂ ਹੈ ਨਹੀਂ ਜਿਹੜੀਆਂ ਇਲੈਕਸ਼ਨ ਚੋਂ ਕੱਢ ਕੇ ਪਾਸੇ ਲਾ ਸਕਣ?
ਹਾਂਜੀ ਹਾਂਜੀ।
ਹੈਗੀਆਂ ਵਾ, ਲਾਉਂਦੀਆਂ ਨਹੀਂ, ਸਭ ਕੁਝ ਹੈਗਾ, ਨਹੀਂ ਲਾਉਣੀਆਂ।
ਨਹੀਂ ਜੀ, ਇੱਥੇ ਉਹ ਉਹ ਇਹੋ ਗੱਲ ਕਹਿ ਜਾਂਦੇ ਆ, ਇਹੋ ਕਹਿ ਜਾਂਦੇ ਨੇ ਵੀ ਕੋਈ ਗੱਲ ਨਹੀਂ, ਅੱਜ ਡੈਂ ਡੈਂ ਉਹਦੇ ਟੀਮਾਂ ਲਾਤੀਆਂ ਨੇ ਅਸੀਂ, ਤੇ ਉਹ ਤੁਹਾਨੂੰ ਇੱਕ ਦੋ ਦਿਨਾਂ 'ਚ ਤੁਹਾਨੂੰ ਬੰਦਾ ਫੜ ਦਿਆਂਗੇ। ਅਸੀਂ ਕਿਹਾ ਠੀਕ ਹੈ ਜੀ, ਆਏ।
ਸੋ ਸੋ ਧੰਨਵਾਦ ਹੈ ਸੋ। ਸੋ ਦੋਸਤੋ, ਪਿੰਡ ਲੱਖੂਵਾਲ ਅੱਜ ਸਾਰਿਆਂ ਦੇ ਚਿਹਰੇ ਗਮਗੀਨ ਨੇ ਕਿ ਦੀਪੂ ਇੱਕ ਅਜਿਹਾ ਨਾਂ ਸੀ ਜਿਹੜਾ ਇਹਨਾਂ ਵੀਰਾਂ ਵੀ ਦੱਸਿਆ ਕਿ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਦੁੱਖ ਸੁੱਖ ਦੇ ਵਿੱਚ ਜਿਹੜਾ ਆ ਉਹ ਸ਼ਾਮਲ ਹੁੰਦਾ ਸੀ, ਔਰ ਰਾਤ ਬੇਰਹਿਮੀ ਦੇ ਨਾਲ ਉਹਦੇ ਘਰ ਦੇ ਬਾਹਰ ਹੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਬਸ ਸਾਹਿਬ, ਤੁਸੀਂ ਆਪ ਹੀ ਜਾਣਦੇ ਹੋ ਕਿੱਦਾਂ ਦਾ ਬੰਦਾ ਸੀ ਉਹ।
ਸੋ ਪੁਲਿਸ ਦਾ ਕਹਿਣਾ ਹੈ ਕਿ ਉਹ ਤਫਤੀਸ਼ ਕਰ ਰਹੇ ਨੇ, ਜਿਉਂ ਹੀ ਇਲੈਕਸ਼ਨ VOTING ਪੋਲ ਖਤਮ ਹੁੰਦੀ ਹੈ ਤਾਂ ਉਹ ਵੱਡੇ ਪੱਧਰ ਤੇ ਜਿਹੜਾ ਇਹ ਕੋਸ਼ਿਸ਼ਾਂ ਜਾਰੀ ਕਰਨਗੇ ਕਿ ਦੋਸ਼ੀ ਜਿਹੜੇ ਆ ਜਲਦ ਤੋਂ ਜਲਦ ਪੁਲੀ- ਅ, ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆ ਜਾਣ। ਸੋ ਲੱਖੂਵਾਲ ਤੋਂ ਰਿਪੋਰਟ ਹੈ ਜੀ, ਕੋਸ਼ਿਸ਼ ਕਰਾਂਗੇ ਫਿਰ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ।
ਅ, ਮੁੰਡੇ ਦੀ ਜਾਨ ਗਈ ਹੈ। ਅਸੀਂ ਪਰਚਾ ਦਰਜ ਕਰ ਲਿਆ, ਤਫਤੀਸ਼ ਅਸੀਂ ਸ਼ੁਰੂ ਕਰਤੀ ਹੈ। ਰੈਸਟ ਅਸ਼ੋਰਡ, ਕੇਸ ਟ੍ਰੇਸ ਹੋਏਗਾ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ ਔਰ ਜੋ ਉਹਨਾਂ ਨੂੰ ਯੋਗ ਸਜ਼ਾ ਹੈਗੀ ਆ, ਉਹ ਅਸੀਂ ਦਿਆਂਗੇ।
ਕਤਲ ਦੇ ਪਿੱਛੇ ਕੀ ਕਾਰਨ ਸਾਹਮਣੇ ਆਇਆ? ਕੋਈ ਪੁਰਾਣੀ
ਉਹ ਵੈਰੀਫਾਈ ਕਰ ਰਹੇ ਆ
ਹਜੇ
ਜਾਂ ਕੀ ਕਾਰਨ?
ਸਾਰਾ, ਤਸਦੀਕ ਕਰ ਰਹੇ ਆ ਸਾਰਾ।
ਅਸੀਂ ਤਫਤੀਸ਼ ਸ਼ੁਰੂ ਕੀਤੀ ਹੈ, ਹਜੇ ਤੁਹਾਨੂੰ ਕਰਕੇ ਜਦੋਂ ਅਸੀਂ ਬੰਦੇ ਫੜਾਂਗੇ, ਸਾਰਾ ਕੁਝ ਸਾਡੇ ਅੱਗੇ ਲਿਆਵਾਂਗੇ।
ਸਰ, ਕੋਈ ਗੈਂਗ ਵੀ ਸਾਹਮਣੇ ਆਇਆ, ਕੋਈ ਇਸ ਤਰ੍ਹਾਂ ਦੀ ਕੋਈ
ਕਿਸੇ ਨੇ
ਹਾਲੇ
ਸਕਰੀਨਸ਼ਾਟ
ਜ਼ਿੰਮੇਵਾਰੀ ਲਿੱਤੀ ਹੈ?
ਦੇਖੋ, ਕਈ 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 ਗੱਲਾਂ ਨੇ, ਕਈ ਕੁਝ ਚੱਲ ਰਿਹਾ, ਲੇਕਿਨ ਰੈਸਟ ਅਸ਼ੋਰਡ, ਹਜੇ ਅਸੀਂ
ਵਾਇਰਲ ਹੋ ਰਹੇ ਨੇ ਇੰਸਟਾਗ੍ਰਾਮ ਤੇ?
ਵੈਰੀਫਾਈ ਕਰਦੇ ਸਰ।
ਕੋਈ ਕਮੈਂਟ ਨਹੀਂ ਕਰ ਸਕਦੇ ਜਦ ਤੱਕ ਅਸੀਂ ਤਫਤੀਸ਼ ਆਪਣੀ ਨਾ ਕਰ ਲਈਏ, ਅਸੀਂ ਬੰਦੇ ਨਾ ਫੜ ਲਈਏ, ਅਸੀਂ ਕਿਸੇ ਨਤੀ- ਨਤੀਜੇ ਤੇ ਨਾ ਪਹੁੰਚੀਏ। ਅਸੀਂ ਜਦੋਂ
ਸਰ,
ਤੁਸੀਂ ਪਿੰਡ ਵਿੱਚ
ਪਹੁੰਚਾਂਗੇ।
ਮੈਂ ਤੁਹਾਨੂੰ ਦੱਸਾਂ, ਬੰਬਈਆ ਗਰੁੱਪ ਨੇ ਇੰਸਟਾਗ੍ਰਾਮ ਤੇ ਲਿਆ ਵਾ।
ਪਿੰਡ ਵਿੱਚ ਪਹੁੰਚੇ ਹੋ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਵੋਟ ਦਾ ਇਸਤੇ
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਨਹੀਂ, ਕੋਈ
ਬੰਬਈਆ ਗਰੁੱਪ ਨੇ ਇੰਸਟਾਗ੍ਰਾਮ ਤੇ ਲਿਆ ਵਾ।
ਤੁਸੀਂ ਪਿੰਡ ਪਹੁੰਚੇ ਹੋ, ਅਪੀਲ ਕੀਤੀ ਹੈ ਕਿ ਵੋਟ ਦਾ ਇਸਤੇਮਾਲ ਕਰੋ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ।
ਦੇਖੋ ਜੀ, ਅਸੀਂ ਤਾਂ ਚਾਹੁੰਦੇ ਵੀ ਲੋਕਤੰਤਰ ਆਏ, ਅੱਜ ਲੋਕਤੰਤਰ ਦਾ ਪਰਵ ਆਏ, ਸਾਰੇ ਪਾਸੇ VOTING ਹੋ ਰਹੀ ਆ, ਉਹਨਾਂ ਦੇ ਅਸੀਂ ਦੁੱਖ 'ਚ ਵੀ ਸ਼ਾਮਲ ਆ। ਸਾਨੂੰ ਵੀ ਅਫਸੋਸ ਇਸ ਚੀਜ਼ ਦਾ ਜੋ ਇਹਨਾਂ ਨੂੰ ਹੈਗਾ। ਬੀਇੰਗ ਅਫੀਸ਼ੀਅਲਸ, ਗਵਰਨਮੈਂਟ ਅਫੀਸ਼ੀਅਲਸ, ਅਸੀਂ ਤਾਂ ਇਹੀ ਰਿਕੁਐਸਟ ਕਰ ਸਕਦੇ ਹਾਂ। ਬਾਕੀ ਇਹ ਇਹਨਾਂ ਦੀ ਇੱਛਾ ਹੈ, ਜੇ ਇਹਨਾਂ ਨੇ ਫੈਸਲਾ ਕੀਤਾ ਵੀ ਸਰ ਸਾਡੇ ਪਿੰਡ 'ਚ ਅਫਸੋਸ ਆ ਤੇ ਸ਼ਾਇਦ ਅਸੀਂ VOTING ਨਾ ਕਰੀਏ। ਬਾਕੀ ਮੈਂ ਤਾਂ ਇਹੀ ਕਿਹਾ, ਤੁਸੀਂ ਸੋਚ ਲਓ, ਕਰ ਲਓ। ਕਹਿੰਦੇ ਅਸੀਂ ਕੰਸੀਡਰ ਕਰ ਲੈਂਦੇ ਹਾਂ, ਬਟ ਵੋਟ ਪਾਣਾ ਨਾ ਪਾਣਾ ਉਹ ਇਹਨਾਂ ਦੀ ਮਰਜ਼ੀ ਆ। ਅਸੀਂ ਤਾਂ ਇਹ ਚਾਹੁੰਦੇ ਸੀ ਕਿ ਮਤਲਬ ਕਿਸੇ ਦਬਾਅ ਹੇਠ ਆ ਕੇ ਨਾ ਇਹ ਹੋਏ ਕਿ ਅਸੀਂ ਵੋਟ ਨਹੀਂ ਪਾਣੀ। ਬਟ ਅਗਰ ਇਹਨਾਂ ਦਾ ਪਿੰਡ ਦਾ ਸਾਂਝਾ ਫੈਸਲਾ ਹੈ, ਇਹਨਾਂ ਦੀ ਆਪਸੀ ਇਹ। ਹਾਂ, ਨਹੀਂ, ਠੀਕ ਹੈ ਬੇਟਾ, ਵੀ are with you, ਅਸੀਂ ਤੁਹਾਡੇ ਨਾਲ ਆ, ਅਸੀਂ ਅਸੀਂ ਤੁਹਾਡੇ ਨਾਲ ਆ, ਅਸੀਂ ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਅਸੀਂ ਠੀਕ ਹੈ ਨਾ, ਅਸੀਂ ਸਾਰੇ ਤੁਹਾਡੇ ਨਾਲ ਆ, ਤਾਂ ਕੋਈ ਐਸੀ ਗੱਲ ਨਹੀਂ।
ਸਾਡਾ ਸਾਰਾ ਪਿੰਡ ਹੀ ਉਹਦੇ ਨਾਲ ਆ ਜੀ। ਗਰੀਬਾਂ ਦਾ ਮਸੀਹਾ ਜੀ।
ਵੋਟ ਪਾਣਾ ਨਾ ਪਾਣਾ ਇਹ ਪਿੰਡ ਦਾ ਆਪਣਾ ਫੈਸਲਾ। ਅਸੀਂ ਤੇ ਰਿਕੁਐਸਟ ਕਰ ਸਕਦੇ ਸੀਗੇ, ਅਪੀਲ ਕਰ ਸਕਦੇ ਸੀਗੇ, ਅਸੀਂ ਆਪਣਾ ਅ, ਫਰਜ਼ ਨਿਭਾਇਆ ਹੈਗਾ, ਅਸੀਂ ਉਹਨਾਂ ਨੂੰ ਸਮਝਾਇਆ ਵੀ ਹੈਗਾ। ਬਾਕੀ it is up to them.
ਕੀ ਵਿਸ਼ਵਾਸ ਦਵਾਇਆ, ਕਦੋਂ ਤੱਕ ਇਹਨਾਂ ਨੂੰ ਫੜ ਲਿਆ ਜਾਏਗਾ?
ਦੇਖੋ ਯਾਰ, ਕ੍ਰਾਈਮ 'ਚ ਕਦੇ ਵੀ ਕੋਈ ਟਾਈਮ ਬਾਉਂਡ ਕੰਮ ਨਹੀਂ ਹੁੰਦਾ। ਹੋਏ ਤਾਂ ਹੋਏ ਤਾਂ ਘੰਟੇ 'ਚ ਹੋ ਜੇ, ਨਾ ਹੋਏ ਦੋ ਦਿਨ ਲੱਗ ਸਕਦੇ ਆ।
ਛੇਤੀ ਕਰ ਰਹੇ ਜੀ।
ਬਟ ਰੈਸਟ ਅਸ਼ੋਰਡ ਕਿ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਏਗੀ, ਕੋਈ ਕਮੀ ਨਹੀਂ ਹੋਏਗੀ। ਅਸੀਂ ਪੂਰੇ ਜ਼ੋਰ ਨਾਲ, ਐਸਐਸ ਸਾਹਿਬ ਮੇਰੇ ਨਾਲ ਖੜੇ ਆ। ਰਾਤ ਦੇ ਅਸੀਂ ਇਸ ਚੀਜ਼ ਦੇ ਲੱਗੇ ਆ, ਨਹੀਂ ਕਿ ਅਸੀਂ ਅਹ, ਇਸ ਚੀਜ਼ ਤੋਂ ਪਿੱਛੇ ਹੋ ਗਏ ਆ। We are on to it. ਚਾਹੇ ਇਲੈਕਸ਼ਨ ਪ੍ਰੋਸੈਸ ਚੱਲਿਆ, ਪਰ ਸਾਡੀ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ। ਜਿੰਨੀ ਛੇਤੀ ਸਾਡਾ ਕੇਸ ਟ੍ਰੇਸ ਹੋਏਗਾ, ਦੋਸ਼ੀ ਫੜੇ ਜਾਣਗੇ। ਤੁਹਾਨੂੰ ਪਤਾ ਹੀ ਪ੍ਰੈਸ ਦੇ ਭਰਾ ਨੂੰ ਬੁਲਾ ਕੇ ਹੀ ਦੱਸਣਾ ਹੁੰਦਾ, so we'll call you and we'll tell you also.
Thank you, thank you.